ਚੌਂਤੀ ਸਾਲ ਹੋ ਗਏ ਨੇ ਇਹਨਾਂ ਦੇ ਸਾਰੇ ਵਕੀਲ ਭਰਾਵਾਂ 'ਚ ਵਿਚਰਦੇ ਆਏ। ਮੈਨੂੰ ਤਾਂ ਪੂਰੀ ਉਮੀਦ ਹੈ ਜੀ, ਮੈਨੂੰ ਭਰਵਾਂ ਹੁੰਗਾਰਾ ਮਿਲ ਰਿਹਾ। ਸਾਰੇ ਵਰਗ ਦੇ ਲੋਕ, ਛੋਟੇ, ਸੀਨੀਅਰਸ ਮੈਨੂੰ ਆਸ਼ੀਰਵਾਦ ਦੇ ਰਹੇ ਨੇ। ਪਹਿਲੇ ਉਨੱਤੀ ਸੌ ਤੀਹ ਸਮਥਿੰਗ ਆਈ ਸੀ, ਉਸ ਤੋਂ ਬਾਅਦ ਅਮੈਂਡਡ ਆਈ, ਜਿਹੜੀ ਬਾਰ ਕੌਂਸਲ ਨੇ ਅਮੈਂਡ ਕਰਕੇ ਦਿੱਤੀ ਹੈ। ਕੁਝ ਐਡਵੋਕੇਟਸ ਦੀ ਵੋਟ ਨਹੀਂ ਬਣ ਪਾਈ ਸੀ, ਹੁਣ ਤਿੰਨ ਹਜ਼ਾਰ ਇੱਕੀ ਵੋਟ ਹੈ। ਮੈਂ ਪਿਛਲੇ ਅ, ਚੌਂਤੀ ਕੁ ਸਾਲ ਤੋਂ ਜ਼ਿਲ੍ਹਾ ਕਚਹਿਰੀ ਵਿੱਚ ਪ੍ਰੈਕਟਿਸ ਕਰ ਰਿਹਾ ਹਾਂ। ਪਾਰਕਿੰਗ ਦੀ ਪ੍ਰੋਬਲਮ ਸੀ, ਉਹ ਦੂਰ ਕੀਤੀ ਸੀ। ਇੱਟਾਂ ਲਗਵਾਈਆਂ ਸੀ ਪਾਰਕਿੰਗ ਦੇ ਵਿੱਚ, ਪਿੱਛੇ ਬੂਟੇ ਵਗੈਰਾ ਲਗਵਾਏ ਸੀ, ਕਾਫੀ ਡਿਵੈਲਪਮੈਂਟ। ਵੋਟ ਇਸ ਕਰਕੇ ਦੇਣ ਕਿ ਮੈਂ ਉਹਨਾਂ ਦੇ ਵਿੱਚ ਰਹਿਣ ਵਾਲਾ ਬੰ- ਬਾਸ਼ਿੰਦਾ ਵਾਂ, ਉਹਨਾਂ ਦੀਆਂ ਪ੍ਰੋਬਲਮਾਂ ਨੂੰ ਆਪਣੀਆਂ ਪ੍ਰੋਬਲਮਾਂ ਸਮਝਦਾ ਵਾਂ। ਪਲੇਟਫਾਰਮ ਹੈ ਵਕਾਲਤ ਕਰਨ ਦਾ, ਉਹ ਸਮੂਥ ਲੱਗੇ, ਤਾਂ ਜੋ ਲੋਕਾਂ 'ਚ ਵਕੀਲ ਬਣਨ ਦਾ ਉਤਸ਼ਾਹ ਜਿਹੜਾ ਬਣਿਆ ਹੋਇਆ ਉਹ ਵਧੇ। ਸੀਨੀਅਰ ਐਡਵੋਕੇਟਸ ਜਾਂ ਟੀਚਰਸ ਜਾਂ ਜਿਹੜੇ ਹੁਣ ਪ੍ਰੋਫੈਸਰ ਵਗੈਰਾ ਹੈਗੇ ਨੇ, ਉਹ ਈਵਨ ਕਿ ਆਨਰੇਬਲ ਹਾਈ ਕੋਰਟ ਦੇ ਜੱਜ ਸਾਹਿਬ ਵੀ ਆ ਕੇ ਉਹਨਾਂ ਨੂੰ ਗਾਈਡ ਕਰ ਸਕਦੇ ਨੇ ਕਿ ਤੁਸੀਂ ਇਸ ਤਰੀਕੇ ਨਾਲ ਇਹ ਕਾਨੂੰਨ ਨੂੰ ਇਸ ਤਰੀਕੇ ਦੀ ਜਾਣਕਾਰੀ ਦਿੱਤੀ ਜਾਵੇ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। ਅਠਾਈ ਫਰਵਰੀ ਨੂੰ ਡਿਸਟ੍ਰਿਕਟ Bar Association ਦੀਆਂ ਚੋਣਾਂ ਹੋਣ ਜਾ ਰਹੀਆਂ ਨੇ ਤੇ ਜਿਹਦੇ ਵਿੱਚ ਨਾਮਾਂਕਨ ਪੱਤਰ ਭਰੇ ਭਰਿਆ ਨੇ ਆਪਣਾ ਹਰਿੰਦਰ ਸਿੰਘ ਨਾਰੰਗ ਐਡਵੋਕੇਟ ਸਾਹਿਬ ਨੇ, ਤੇ ਇਹਨਾਂ ਤੋਂ ਜਾਣਕਾਰੀ ਲੈ ਲੈਂਦੇ ਆ ਵੀ ਇਹ ਇਹਨਾਂ ਨੇ ਪਹਿਲਾਂ ਕੀ ਕਚਹਿਰੀ ਵਾਸਤੇ ਕੀਤਾ ਹੈ ਕੁਛ, ਕਿਉਂਕਿ Bar Association ਜਿਹੜੀ ਡਿਸਟ੍ਰਿਕਟ Bar Association ਦੀ ਜਿਹੜੀਆਂ ਚੋਣਾਂ ਨੇ, ਇਹਦੇ ਵਿੱਚ ਅ, ਬਹੁਤ ਰਸੂਖਦਾਰ ਲੋਕਾਂ ਨੇ ਜਿਹੜੇ ਨਾਮਾਂਕਨ ਪੱਤਰ ਭਰੇ ਨੇ, ਤੇ ਇਹਨਾਂ ਤੋਂ ਜਾਣਕਾਰੀ ਲੈ ਲੈਂਦੇ ਹਾਂ। ਸਰ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ Ludhiana Live ਦੇ ਵਿੱਚ।
ਹਾਂਜੀ ਹਾਂਜੀ ਸਾਰਿਆਂ ਨੂੰ ਮੇਰੇ ਵੱਲੋਂ ਨਮਸਕਾਰ, ਸਤਿ ਸ਼੍ਰੀ ਅਕਾਲ, ਜੈ ਹਿੰਦ। ਮੈਂ ਹਰਿੰਦਰ ਸਿੰਘ ਨਾਰੰਗ ਐਡਵੋਕੇਟ। ਮੈਂ ਪਿਛਲੇ ਅ, ਚੌਂਤੀ ਕੁ ਸਾਲ ਤੋਂ ਜ਼ਿਲ੍ਹਾ ਕਚਹਿਰੀ ਵਿੱਚ ਪ੍ਰੈਕਟਿਸ ਕਰ ਰਿਹਾ ਵਾਂ ਤੇ ਕਾਫੀ ਅ, ਲੋਕਾਂ ਦੇ ਵਿੱਚ ਵਿਚਰਦਾ ਰਹਿੰਦਾ ਵਾਂ। ਮੈਂ ਆਪ ਵੀ ਕਚਹਿਰੀ ਦੀਆਂ ਕਈ ਮੁਸ਼ਕਲਾਂ ਦਾ ਸਾਹਮਣਾ ਕਰਦਾ ਵਾਂ। ਮੈਂ ਸੋਚਦਾ ਵੀ ਮੈਂ ਜੇ ਪ੍ਰਧਾਨ ਬਣਾ, ਜਿਹਦੇ ਲਈ ਮੈਂ ਕਾਗਜ਼ ਭਰੇ ਨੇ, ਜਿਹਦੇ ਇਲੈਕਸ਼ਨ ਅਠਾਈ ਤਰੀਕ ਨੂੰ ਹੋ ਰਹੇ ਨੇ, ਤੇ ਮੈਂ ਸਾਰਿਆਂ ਦੀ ਪ੍ਰੋਬਲਮ, ਨਵੇਂ ਨਿਊ ਕਮਰਸ ਨੇ, ਐਡਵੋਕੇਟਸ ਨੇ, ਉਹਨਾਂ ਦੀ ਪ੍ਰੋਬਲਮ ਸੋਲਵ ਕਰ ਸਕਾਂ। ਮੈਂ ਐਗਜ਼ੈਕਟਿਵ ਮੈਂਬਰ ਵੀ ਰਿਹਾ ਵਾਂ ਡਿਸ- ਜ਼ਿਲ੍ਹਾ Bar Association 'ਚ ਪਹਿਲੇ, ਫਿਰ ਮੈਂ ਦੋ ਹਜ਼ਾਰ ਅੱਠ ਦੇ ਵਿੱਚ ਵਾਈਸ ਪ੍ਰਧਾਨ ਰਿਹਾ ਵਾਂ। ਉਦੋਂ ਅਸੀਂ ਕਾਫੀ ਡਿਵੈਲਪਮੈਂਟ ਕੀਤੀ ਸੀ। ਜਿੰਨੀ ਇੱਥੇ ਅ, ਜਿੰਨੀ ਇੱਥੇ ਹੁਣ ਅ, ਪਿੱਛੇ ਪਾਰਕਿੰਗ ਦੀ ਪ੍ਰੋਬਲਮ ਸੀ, ਉਹ ਦੂਰ ਕੀਤੀ ਸੀ। ਇੱਟਾਂ ਲਗਵਾਈਆਂ ਸੀ ਪਾਰਕਿੰਗ ਦੇ ਵਿੱਚ, ਪਿੱਛੇ ਬੂਟੇ ਵਗੈਰਾ ਲਗਵਾਏ ਸੀ, ਕਾਫੀ ਡਿਵੈਲਪਮੈਂਟ ਕੀਤੀ ਸੀ।
ਸਰ, ਇਹਦੇ ਵਿੱਚ ਅ, ਜਿਹੜੇ ਐਡਵੋਕੇਟਸ ਨੇ, ਜਿਹੜੇ ਵੋਟਾਂ ਜਿਨ੍ਹਾਂ ਨੇ ਕਰਨੀਆਂ, VOTING ਕਰਨੀ ਹੈ, ਉਹ ਤੁਹਾਨੂੰ ਵੋਟ ਕਿਉਂ ਦੇਣ?
ਵੋਟ ਇਸ ਕਰਕੇ ਦੇਣ ਕਿ ਮੈਂ ਉਹਨਾਂ ਦੇ ਵਿੱਚ ਰਹਿਣ ਵਾਲਾ ਬੰ- ਬਾਸ਼ਿੰਦਾ ਵਾਂ, ਉਹਨਾਂ ਦੀਆਂ ਪ੍ਰੋਬਲਮਾਂ ਨੂੰ ਆਪਣੀਆਂ ਪ੍ਰੋਬਲਮਾਂ ਸਮਝਦਾ ਵਾਂ। ਨਵੇਂ ਜਿਹੜੇ ਐਡਵੋਕੇਟਸ ਆਏ ਨੇ, ਉਹਨਾਂ ਲਈ ਮੇਰੇ ਮਨ 'ਚ ਕਾਫੀ ਕੁਝ ਕਰਨ ਨੂੰ ਹੈਗਾ ਕਿ ਉਹ ਉਹਨਾਂ ਨੂੰ ਅਗਲਾ ਜਿਹੜਾ ਸਾਡਾ ਪਲੇਟਫਾਰਮ ਹੈ ਵਕਾਲਤ ਕਰਨ ਦਾ, ਉਹ ਸਮੂਥ ਲੱਗੇ, ਤਾਂ ਜੋ ਲੋਕਾਂ 'ਚ ਵਕੀਲ ਬਣਨ ਦਾ ਉਤਸ਼ਾਹ ਜਿਹੜਾ ਬਣਿਆ ਹੋਇਆ ਉਹ ਵਧੇ ਤੇ ਉਹ ਇਸ ਨੋਬਲ ਪ੍ਰੋਫੈਸ਼ਨ ਨੂੰ ਅਡਾਪਟ ਕਰਕੇ ਆਪਣੇ ਪਰਿਵਾਰ ਵਿੱਚ, ਸਮਾਜ ਵਿੱਚ ਚੰਗੀ ਤਰ੍ਹਾਂ ਆਪਣਾ ਨਾਮ ਬਣਾ ਸਕਣ।
ਸਰ, ਜਿਹੜੇ ਡਿਸਟ੍ਰਿਕਟ Bar Association ਦੇ ਇਲੈਕਸ਼ਨਸ ਨੇ ਤੇ ਇਹਦੇ ਵਿੱਚ ਸਾਰਿਆਂ ਦੇ ਕੋਲ ਮੁੱਦੇ ਅਲੱਗ-ਅਲੱਗ ਨੇ, ਤੁਹਾਡੇ ਮੇਨ ਮੁੱਦੇ ਕੀ ਨੇ ਤੇ ਜਿਹਦੇ ਕਰਕੇ ਲੋਕ ਤੁਹਾਨੂੰ VOTING ਕਰਨਗੇ?
ਮੇਰਾ ਮੁੱਦਾ ਇਹ ਹੈ ਜੀ, ਜਿਹੜੇ ਪਹਿਲੇ ਸਾਡੇ ਚੈਂਬਰ ਬਣੇ ਸੀ ਇੱਕ ਬਲੋਕ ਤੇ ਦੋ ਬਲੋਕ, ਉਸ ਤੋਂ ਬਾਅਦ ਨਵੇਂ ਸਟੂਡੈਂਟ, ਨਵੇਂ ਟੀਚਰ, ਸਾਰੇ ਜਿਹੜੇ ਐਡਵੋਕੇਟਸ ਬਹੁਤ ਆਏ ਨੇ, ਲੜਕੀਆਂ ਵੀ ਬਹੁਤ ਆਈਆਂ ਨੇ, ਤੇ ਬਾਹਰ ਓਪਨ ਬੈਠ ਕੇ ਜਦੋਂ ਪ੍ਰੈਕਟਿਸ ਕਰਦੇ ਨੇ, ਉਹ ਇੰਨੀ ਸੀਕ੍ਰੇਸੀ ਨਹੀਂ ਹੁੰਦੀ, ਸਾਰੇ ਦੀ ਪ੍ਰਾਈਵੇਸੀ ਕਲਾਇੰਟ ਦੀ ਵੀ ਹੁੰਦੀ ਹੈ। ਮੈਂ ਚਾਹੁੰਦਾ ਵੀ ਅਸੀਂ ਇੱਕ ਥਰਡ ਚੈਂਬਰ ਸਰਕਾਰ ਤੇ ਜ਼ੋਰ ਪਾ ਕੇ ਅਲਾਟ ਕਰਾ ਸਕੀਏ ਜਗ੍ਹਾ ਤੇ ਉੱਥੇ ਚੈਂਬਰ ਬਣਨ ਤੇ ਸਾਰਿਆਂ ਨੂੰ ਚੈਂਬਰ ਮਿਲਣ। ਇੱਕ ਤਾਂ ਇਹ ਮੁੱਦਾ ਹੋ ਗਿਆ। ਦੂਸਰਾ ਮੁੱਦਾ ਇਹ ਹੈ ਵੀ ਸਾਨੂੰ ਮੈਨੂੰ ਲੱਗਦਾ ਹੈ ਕਿ ਜਿਹੜੇ ਨਵੇਂ ਆਉਂਦੇ ਨੇ ਸਾਡੇ ਨਾਲ, ਉਹਨਾਂ ਨੂੰ ਇੱਕ ਸੈਮੀਨਾਰ ਕਰਾਏ ਜਾਣ, ਵਰਕਸ਼ਾਪ ਲਗਵਾਈਆਂ ਜਾਣ, ਨਵੇਂ ਕਾਨੂੰਨ ਜਿਹੜੇ ਬਦਲ ਰਹੇ ਨੇ ਉਹਨਾਂ ਲਈ ਉਹਨਾਂ ਲਈ ਕੋਈ ਨਾ ਕੋਈ ਅੱਗੇ ਉਹਦੇ 'ਤੇ ਸੀਨੀਅਰ ਐਡਵੋਕੇਟਸ ਜਾਂ ਟੀਚਰਸ ਜਾਂ ਜਿਹੜੇ ਹੁਣ ਪ੍ਰੋਫੈਸਰ ਵਗੈਰਾ ਹੈਗੇ ਨੇ, ਉਹ ਈਵਨ ਕਿ ਓਨਰੇਬਲ ਹਾਈ ਕੋਰਟ ਦੇ ਜੱਜ ਸਾਹਿਬ ਵੀ ਆ ਕੇ ਉਹਨਾਂ ਨੂੰ ਗਾਈਡ ਕਰ ਸਕਦੇ ਨੇ ਕਿ ਤੁਸੀਂ ਇਸ ਤਰੀਕੇ ਨਾਲ ਇਹ ਕਾਨੂੰਨ ਨੂੰ ਇਸ ਤਰੀਕੇ ਦੀ ਜਾਣਕਾਰੀ ਲਿੱਤੀ ਜਾ ਸਕਦੀ ਹੈ। ਤਾਂ ਵਰਕਸ਼ਾਪ, ਸੈਮੀਨਾਰ ਲੱਗਣਗੇ ਤੇ ਚੈਂਬਰ ਦੀ ਪ੍ਰੋਬਲਮ ਹੈਗੀ ਆ, ਉਹ ਦੂਰ ਕੀਤੀ ਜਾਊਗੀ। ਪਾਰਕਿੰਗ ਦੀ ਪ੍ਰੋਬਲਮ ਸਾਡੇ ਬਹੁਤ ਹੈ, ਉਹ ਮੈਂ ਠੀਕ ਕਰਾਉਣਾ ਚਾਹੁੰਦਾ ਵਾਂ। ਲਿਫਟਾਂ ਦੀ ਪ੍ਰੋਬਲਮ ਬਹੁਤ ਹੈ, ਉਹ ਵੀ ਠੀਕ ਹੋਏਗੀ, ਕਿਉਂਕਿ ਜਦੋਂ ਵਕੀਲ ਲਿਫਟ ਲੁਫਟ 'ਤੇ ਜਾਂਦੇ ਜਾਂਦੇ ਨੇ, ਉਹਦਾ ਟਾਈਮ ਬੜਾ ਵੇਸਟ ਹੁੰਦਾ, ਉਹਦਾ ਵੀ ਕੋਈ ਨਾ ਕੋਈ ਸਮੱਸਿਆ ਦਾ ਹੱਲ ਕਰਾਂਗੇ।
ਸੋ ਅਸੀਂ ਤਾਂ ਤੁਹਾਨੂੰ ਇਹੀ ਕਹਿੰਦੇ ਆ ਵੀ ਤੁਸੀਂ ਇਹ ਜਿਹੜੀਆਂ ਡਿਸਟ੍ਰਿਕਟ Bar Association ਦੀਆਂ ਇਲੈਕਸ਼ਨ ਨੇ ਉਹ ਜਿੱਤ ਜਾਓ, ਕਿਉਂਕਿ ਸਾਡੀ ਦੁਆ ਤੁਹਾਡੇ ਨਾਲ ਹੈ, Ludhiana Live ਤੁਹਾਡੇ ਨਾਲ ਹੈ। ਤੁਸੀਂ ਸੁਭਾਅ ਦੇ ਬਹੁਤ ਅੱਛੇ ਹੋ, ਕਿਉਂਕਿ ਅਸੀਂ ਮੈਂ ਤੁਹਾਨੂੰ ਅ, ਨਿੱਜੀ ਤੌਰ ਤੇ ਵੀ ਜਾਣਦਾ ਹਾਂ ਬੜੇ ਸਾਲਾਂ ਤੋਂ, ਘੱਟੋ ਘੱਟ ਬਾਈ ਪੱਚੀ ਸਾਲ ਬਾਅਦ ਤੁਹਾਨੂੰ ਅੱਜ ਦੁਬਾਰਾ ਮਿਲਣ ਦਾ ਮੌਕਾ ਮਿਲਿਆ ਹੈ, ਕਿਉਂਕਿ ਤੁਹਾਡਾ ਸੁਭਾਅ ਅੱਜ ਵੀ ਉਸੇ ਤਰ੍ਹਾਂ ਦਾ ਆ। ਸਰ, ਡਿਸਟ੍ਰਿਕਟ Bar Association ਦੇ ਜਿਹੜੇ ਚੁਣਾਵ ਹੋ ਰਹੇ ਤੇ ਇਹਦੇ ਵਿੱਚ ਟੋਟਲ ਵੋਟ ਕਿੰਨੀ ਹੈਗੀ ਆ ਆਪਣੇ, ਜਿੰਨੀ ਵੀ ਪੋਲਿੰਗ ਹੋਣੀ ਹੈ?
ਪਹਿਲੇ ਉਨੱਤੀ ਸੌ ਤੀਹ ਸਮਥਿੰਗ ਆਈ ਸੀ, ਉਸ ਤੋਂ ਬਾਅਦ ਅਮੈਂਡਡ ਆਈ ਜਿਹੜੀ ਬਾਰ ਕੌਂਸਲ ਨੇ ਅਮੈਂਡ ਕਰਕੇ ਦਿੱਤੀ ਹੈ। ਕੁਛ ਐਡਵੋਕੇਟਸ ਦੀ ਵੋਟ ਨਹੀਂ ਬਣ ਪਾਈ ਸੀ। ਹੁਣ ਤਿੰਨ ਹਜ਼ਾਰ ਇੱਕੀ ਵੋਟ ਹੈ ਜਿਹੜੀ ਅਸੀਂ ਸਾਡੇ ਕੋਲ ਲਿਸਟ ਹੈਗੀ, ਜਿਹਦੇ ਮੁਤਾਬਕ ਸਾਡੇ ਮੈਂਬਰ ਜਿਹੜੇ ਵੋਟ ਪਾਉਣ ਦੇ ਹੱਕਦਾਰ ਨੇ ਉਹ ਤਿੰਨ ਹਜ਼ਾਰ ਇੱਕੀ ਨੇ।
ਅ, ਸਰ, ਅ, ਤਕਰੀਬਨ ਜਿਹੜੇ ਐਡਵੋਕੇਟਸ ਨੇ ਜਾਂ ਕਿੱਦਾਂ ਵੀ ਆ ਤੇ ਸਾਰਿਆਂ ਦੀਆਂ ਕੰਪੇਨਿੰਗ ਹੋਣ ਸ਼ੁਰੂ ਹੋਈਆਂ, ਤੇ ਤੁਸੀਂ ਕਦੋਂ ਤੋਂ ਕੰਪੇਨਿੰਗ ਕਰਨੀ ਸ਼ੁਰੂ ਕੀਤੀ ਆ? ਕਿਉਂਕਿ VOTING ਦੇ ਵਿੱਚ ਹਰ ਇੱਕ ਦਾ ਜ਼ੋਰ ਲੱਗਿਆ ਪਿਆ।
ਮੈਂ ਪਿਛਲੇ ਕਾਫੀ ਮਹੀਨਿਆਂ ਤੋਂ ਲੱਗਾ ਜੀ। ਲੋਕਾਂ ਦੇ ਪਹਿਲੇ ਅੰਦਰ ਦੁੱਖ ਸਮਝੇ ਨੇ ਕੀ ਨੇ, ਪ੍ਰੋਬਲਮਾਂ ਸਮਝੀਆਂ ਨੇ ਵਿੱਚ ਵੜ ਕੇ, ਫਿਰ ਉਸ ਤੋਂ ਬਾਅਦ ਮੈਂ ਵਿਚਾਰ ਬਣਾਇਆ ਕਿ ਮੈਂ ਪ੍ਰਧਾਨ ਦਾ ਇਲੈਕਸ਼ਨ ਲੜਾਂ। ਮੈਨੂੰ ਹੋ ਕੇ ਕਾਫੀ ਮਹੀਨੇ ਇਸ ਕੰਮ ਦੇ ਵਿੱਚ ਲੱਗੇ ਹੋਏ। ਹੁਣ ਅਸੀਂ ਮਹੀਨੇ ਤੋਂ ਜਰਾ ਜ਼ੋਰ ਸ਼ੋਰ ਨਾਲ ਲੱਗੇ ਹੋਏ ਹਾਂ। ਪਾਰਟੀ ਤੇ ਸਾਡੇ ਬੈਨ ਹੈ, ਬਟ ਅਸੀਂ ਸਾਰਿਆਂ ਨਾਲ ਨੁੱਕੜ ਮੀਟਿੰਗ ਕਰ ਰਹੇ ਹਾਂ, ਸਾਰਿਆਂ ਨਾਲ ਪਰਸਨਲ ਜਾ ਕੇ ਉਹਨਾਂ ਨਾਲ ਸਮਝ ਕੇ, ਉਹਨਾਂ ਦੇ ਵਿਚਾਰ ਲੈ ਕੇ, ਕਿੱਥੇ ਕਿੱਥੇ ਪ੍ਰੋਬਲਮਾਂ ਔਂਕੜਾਂ ਆ ਰਹੀਆਂ, ਕਿੱਦਾਂ ਅਸੀਂ ਦੂਰ ਕਰ ਪਾਵਾਂਗੇ, ਕੀ ਮੈਨੂੰ ਸਮਰਥਨ ਮਿਲੇਗਾ, ਕਿੱਥੇ ਮੇਰੇ 'ਚ ਕਮੀਆਂ ਨੇ ਮੈਂ ਉਹਨੂੰ ਦੂਰ ਕਰਾਂ, ਇਹ ਸਾਰਾ ਕੁਝ ਸਾਡਾ ਵਿਚਾਰ ਚੱਲ ਰਹੇ ਨੇ, ਅਸੀਂ ਕੰਮ ਕਰ ਰਹੇ ਹਾਂ।
ਸਰ, ਚਲੋ ਇਹ ਤਾਂ ਅਠਾਈ ਤਰੀਕ ਨੂੰ ਜਦੋਂ VOTING ਹੋਣੀ ਆ ਉਦੋਂ ਪਤਾ ਲੱਗ ਜਾਣਾ ਆ। ਨੰਬਰ ਦੋ ਤੇ ਵੀ ਆਪਾਂ ਹੁਣ ਜਦੋਂ ਅ, ਪਹਿਲੀ ਮੀਟਿੰਗ ਕਿਸੇ ਨਾਲ ਕਰਦੇ ਆ ਤੇ ਉਦੋਂ ਆਪਾਂ ਨੂੰ ਆਈਡੀਆ ਜਿਹਾ ਹੋ ਜਾਂਦਾ ਵੀ ਬੰਦੇ ਦੇ ਚਿਹਰੇ ਤੋਂ ਕੀ ਲੱਗ ਰਿਹਾ ਵੀ ਇਹ ਮੇਰੇ ਹੱਕ 'ਚ ਖੜੇਗਾ ਜਾਂ ਨਹੀਂ ਖੜੇਗਾ।
ਦੇਖੋ, ਮੈਨੂੰ ਚੌਂਤੀ ਸਾਲ ਹੋ ਗਏ ਨੇ ਇਹਨਾਂ ਦੇ ਸਾਰੇ ਵਕੀਲ ਭਰਾਵਾਂ 'ਚ ਵਿਚਰਦੇ ਹੋਏ। ਮੈਨੂੰ ਤਾਂ ਪੂਰੀ ਉਮੀਦ ਹੈ ਜੀ, ਮੈਨੂੰ ਭਰਵਾਂ ਹੁੰਗਾਰਾ ਮਿਲ ਰਿਹਾ, ਸਾਰੇ ਵਰਗ ਦੇ ਲੋਕ, ਛੋਟੇ, ਸੀਨੀਅਰਸ ਮੈਨੂੰ ਆਸ਼ੀਰਵਾਦ ਦੇ ਰਹੇ ਨੇ।
ਜਿਹੜੇ ਛੋਟੇ ਨੇ, ਮੇਰੇ ਭਰਾ ਨੇ, ਬੱਚੀਆਂ ਨੇ, ਨਵੇਂ ਆਏ ਨੇ, ਉਹ ਮੈਨੂੰ ਬਹੁਤ ਰਿਗਾਰਡ ਦੇ ਰਹੇ ਨੇ। ਉਹਨਾਂ ਨੂੰ ਬੜੀ ਉਮੀਦਾਂ ਨੇ ਮੇਰੇ ਤੋਂ ਤੇ ਮੈਨੂੰ ਅ, ਪੂਰੀ ਉਮੀਦ ਹੈ ਕਿ ਮੈਂ ਜ਼ਰੂਰ ਪ੍ਰਧਾਨ ਬਣੂੰਗਾ ਜੀ ਤੇ ਮੈਂ ਇਹਨਾਂ ਦੀ ਸੇਵਾ ਕਰੂੰਗਾ।
ਸਰ, ਇੱਕ ਅੰਦਾਜ਼ਾ ਲਗਾਈਏ ਆਪਾਂ ਤੇ ਅੰਦਾਜ਼ੇ ਦੇ ਵਿੱਚ ਅ, ਕਿੰਨੀਆਂ ਵੋਟਾਂ ਨਾਲ ਆਪਾਂ ਜਿੱਤ ਹਾਸਲ ਕਰ ਕਰਾਂਗੇ? ਕਿ ਅੰਦਾਜ਼ੇ ਦੀ ਗੱਲ ਕਰਦੇ ਹਾਂ।
ਨਹੀਂ, ਇਸ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ ਜੀ, ਕਿਉਂਕਿ ਕਚਹਿਰੀ ਹੈ, ਸਾਰੇ ਐਡਵੋਕੇਟਸ ਨੇ, ਪੜ੍ਹੀ ਲਿਖੀ ਕੌਮ ਹੈ। ਅ, ਜਿੰਨੇ ਵੀ ਕੈਂਡੀਡੇਟ ਖੜੇ ਨੇ, ਉਹਨਾਂ ਦਾ ਆਪਣਾ ਰਸੂਖ ਵੀ ਹੁੰਦਾ, ਪਰ ਫਿਰ ਵੀ ਉਹਨਾਂ 'ਚੋਂ ਜਿਹਨੂੰ ਸਿਲੈਕਟ ਕਰਨਗੇ, ਜਿਹਨੂੰ ਵਾਹਿਗੁਰੂ ਦੀ ਮਿਹਰ ਹੋਏਗੀ, ਉਹ ਪ੍ਰਧਾਨ ਬਣੇਗਾ।
ਜਿਸ ਤਰ੍ਹਾਂ ਦਾ ਬਾਈ ਪੱਚੀ ਸਾਲ ਪਹਿਲਾਂ ਸੀਗਾ, ਉਦੋਂ ਯੰਗ ਸੀਗੇ, ਵੈਸੇ ਯੰਗ ਤਾਂ ਤੁਸੀਂ ਹੁਣ ਵੀ ਹੋ, ਪਰ ਫਿਰ ਵੀ ਜਿਹੜਾ ਚਿਹਰੇ ਤੇ ਮੁਸਕਰਾਹਟ ਉਸੇ ਤਰ੍ਹਾਂ ਦੀ ਹੈ। ਸੋ ਇਹਨਾਂ ਦਾ ਜਿੱਦਾਂ ਦਾ ਇਹਨਾਂ ਦਾ ਚਿਹਰਾ ਅੱਜ ਦਿਖ ਰਿਹਾ ਹੈ ਤੇ ਇਹ ਉਸ ਤੋਂ ਪਿੱਛੇ, ਮੰਨ ਲਓ ਵੀ ਕਹਿੰਦੇ ਨਾ ਵੀ ਚਿਹਰੇ ਦੇ ਪਿੱਛੇ ਇੱਕ ਚਿਹਰਾ ਹੁੰਦਾ ਆ, ਪਰ ਇਹਨਾਂ ਦਾ ਉਹੀ ਚਿਹਰਾ ਅੱਗੇ ਆ ਤੇ ਉਹੀ ਚਿਹਰਾ ਪਿੱਛੇ ਹੈ। ਬਹੁਤ ਅੱਛੀ ਸ਼ਖਸੀਅਤ ਆਪਾਂ ਕਹਿ ਸਕਦੇ ਹਾਂ। ਤੇ ਸੋ ਆਪਾਂ ਐਡਵੋਕੇਟਸ ਨੂੰ ਅ, ਅਪੀਲ ਕਰਦੇ ਹਾਂ ਵੀ ਇਹਨਾਂ ਦੀ ਸਪੋਰਟ ਕੀਤੀ ਜਾਵੇ, ਇੱਕ Bar Association ਦੇ ਜਿਹੜੇ ਇਲੈਕਸ਼ਨ ਹੈ ਉਹ ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਇਆ ਜਾਵੇ, ਤਾਂ ਜੋ ਇਹ ਜਿਹੜੀਆਂ ਅ, ਕੋਰਟ ਕੰਪਲੈਕਸ ਦੇ ਵਿੱਚ ਦੀਆਂ ਸਮ- ਸਮੱਸਿਆਵਾਂ ਨੇ ਤੇ ਉਹਨਾਂ ਤੋਂ ਜਿਹੜੇ ਹੈਗੇ ਨਿਜਾਤ ਪਾਈ ਸਕ ਜਾ ਸਕੇ। ਇਹ ਵੀਡੀਓ ਬਾਰੇ ਤੁਹਾਡਾ ਕੀ ਵਿਚਾਰ ਹੈ, ਆਪਣੇ ਕਮੈਂਟ ਬਾਕਸ ਵਿੱਚ ਸਾਨੂੰ ਜ਼ਰੂਰ ਦੱਸਣਾ ਹੈ। ਐਸੀਆਂ ਹੋਰ ਵੀਡੀਓਜ਼ ਅਪਡੇਟ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਹਨੀ ਦੇ ਨਾਲ ਪ੍ਰਦੀਪ ਭੰਡਾਰੀ, Ludhiana live.